ਫਾਜ਼ਿਲਕਾ 'ਚ Girl Friend ਪਿੱਛੇ ਛੋਟੇ ਭਰਾ ਨੇ ਵੱਡੇ ਭਰਾ ਦਾ ਕਰਤਾ ਕਤਲ। ਆਪਣੀ ਛੋਟੀ ਭੈਣ ਨੂੰ ਫੋਟੋ ਭੇਜ ਦਿੱਤਾ ਸੁਨੇਹਾ। ਪੁਲਿਸ ਮਾਮਲੇ ਦੀ ਕਰ ਰਹੀ ਹੈ ਜਾਂਚ। ਮਾਮਲਾ ਫਾਜ਼ਿਲਕਾ ਦੀ ਭੈਰੋਂ ਕਲੋਨੀ ਦਾ ਹੈ, ਜਿੱਥੇ ਇੱਕ ਲੜਕੀ ਨੂੰ ਲੈ ਕੇ ਛੋਟੇ ਭਰਾ ਨੇ ਆਪਣੇ ਵੱਡੇ ਭਰਾ ਦਾ ਕਤਲ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਲੜਕੀ ਦੋਵੇਂ ਭਰਾਵਾਂ ਦੇ ਸੰਪਰਕ 'ਚ ਸੀ। ਜਦੋਂ ਵੱਡੇ ਭਰਾ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਗੁੱਸੇ ਵਿੱਚ ਆ ਗਿਆ। ਇਸ ਗੱਲ ਨੂੰ ਲੈ ਕੇ ਦੋਵਾਂ ਭਰਾਵਾਂ ਵਿਚਾਲੇ ਤਕਰਾਰ ਹੋ ਗਈ। ਇਸ ਲੜਾਈ ਦੌਰਾਨ ਛੋਟੇ ਭਰਾ ਨੇ ਵੱਡੇ ਭਰਾ ਦੇ ਇੱਟ ਮਾਰੀ ਅਤੇ ਬਾਅਦ ਵਿੱਚ ਕਿਰਚ ਨਾਲ ਵਾਰ ਕਰਕੇ ਉਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਇੰਨਾ ਹੀ ਨਹੀਂ, ਉਸ ਨੇ ਆਪਣੇ ਭਰਾ ਦੀ ਮ੍ਰਿਤਕ ਦੇਹ ਦੀ ਫੋਟੋ ਆਪਣੀ ਛੋਟੀ ਭੈਣ ਨੂੰ ਵੀ ਭੇਜੀ ਅਤੇ ਕਿਹਾ ਕਿ ਉਸ ਨੇ ਆਪਣੇ ਭਰਾ ਦਾ ਕੰਮ ਤਮਾਮ ਕਰ ਦਿੱਤਾ ਹੈ। ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਵਿੱਚ ਜੁਟ ਗਈ ਹੈ।
ਮਾਮਲਾ ਬਸ ਇਹਨਾਂ ਦਾ ਭਰਾ ਭਰਾ ਦਾ ਝਗੜਾ ਹੋਇਆ ਕਿਸੇ ਕੁੜੀ ਦੇ ਪਿੱਛੇ। ਉਹ ਕੁੜੀ ਵੱਡੇ ਭਰਾ ਨਾਲ ਵੀ ਗੱਲ ਕਰਦੀ ਸੀ, ਛੋਟੇ ਨੂੰ ਵੀ ਕਰਦੀ ਸੀ, ਛੋਟੇ ਨਾਲ ਵੀ ਗੱਲ ਕਰਦੀ ਸੀ। ਵੱਡੇ ਨੂੰ ਬਸ ਉਹਨੇ ਦਾਰੂ ਦੂਰੂ ਪੀਤੀ, ਉਹਨੂੰ ਸ਼ੱਕ ਸੀ ਬਈ ਇਹ ਗੱਲ ਕਰਦਾ ਉਹਦੇ ਨਾਲ। ਬਸ ਉਸ ਕਰਕੇ ਉਹ ਛੋਟੇ ਭਰਾ ਨੇ ਵੱਡੇ ਭਰਾ ਦੇ ਉੱਤੇ ਹੱਥ ਚੱਕਤਾ। ਉਹਦੇ 'ਚ ਲੱਗਦਾ ਸਾਨੂੰ ਹੋਰ ਵੀ ਸ਼ਾਮਿਲ ਹੈਗੇ ਨੇ ਮੁੰਡੇ, ਪਰ ਸਾਨੂੰ ਹਾਲੇ ਤੱਕ ਕੁਝ ਹੀ ਨਹੀਂ ਪਤਾ ਲੱਗਿਆ। ਅਸੀਂ ਸਵੇਰੇ ਪੰਜ ਵਜੇ ਦੇ ਫਿਰਦੇ ਪਏ ਹਾਂ।
ਇਸ਼ੂ ਕ੍ਰੀਏਟ ਕੁੜੀ ਕਰਕੇ ਹੀ ਹੋਇਆ। ਉਹਨਾਂ ਨੂੰ ਲੱਗਿਆ ਵੀ ਹਾਂ ਵੀ ਇਹਦਾ ਰਿਲੇਸ਼ਨ ਜਿਹੜਾ ਹੈਗਾ ਅਦਰ ਮੇਰੇ ਬ੍ਰਦਰ ਨਾਲ ਵੀ ਚੱਲਦਾ ਵੇ, ਛੋਟੇ ਬ੍ਰਦਰ ਨਾਲ। ਤੇ ਉਹ ਕੁੜੀ ਜਿਹੜੀ ਹੈਗੀ ਸੀਗੀ, ਉਹ ਵੀ ਇਹ ਚਾਹੁੰਦੀ ਸੀ, ਮੇਰੇ ਛੋਟੇ ਬ੍ਰਦਰ ਨੂੰ ਲਾਈਕ ਕਰਦੀ ਸੀਗੀ। ਬਟ ਬ੍ਰਦਰ ਵੱਲੋਂ ਇਹ ਕੁਛ ਹੈਗਾ ਨਹੀਂ ਸੀ। ਉਹਨੇ ਬਹੁਤ ਜ਼ਿਆਦਾ ਸਮਝਾਇਆ, ਪਰ ਉਹਦੇ ਇਹ ਸੀਗਾ ਵੀ ਉਹ ਕੁੜੀ ਮੈਨੂੰ ਛੱਡ ਕੇ ਚਲੀ ਜਾਊਗੀ। ਬਸ ਇਹ ਕੁੜੀ ਦਾ ਹੀ ਮੈਟਰ ਹੈ ਜ਼ਿਆਦਾਤਰ ਤਾਂ।
ਇਹ ਜੀ ਮੈਨੂੰ ਅਹ, ਸਦਰ ਐਸਐਚਓ ਲੇਖਰਾਜ ਜੀ ਦਾ ਫੋਨ ਆਇਆ ਸੀਗਾ ਵੀ ਇੱਕ ਜਿਹੜਾ ਰਾਤ ਕੋਈ ਮਰਡਰ ਹੋਇਆ ਸੀਗਾ ਤੇ ਉਸ ਮਾਮਲੇ ਦੇ ਵਿੱਚ ਕਹਿੰਦਾ ਸੰਸਕਾਰ ਕਰਵਾਉਣਾ ਹੈ। ਉਹ ਪਰਿਵਾਰ ਗਰੀਬ ਪਰਿਵਾਰ ਹੈ ਬਹੁਤ ਜ਼ਿਆਦਾ, ਜਿਹੜਾ ਹੈ ਝੁੱਗੀ ਝੋਪੜੀ ਰਹਿੰਦੇ ਨੇ, ਤੇ ਉਹਨਾਂ ਨੇ ਮੈਨੂੰ ਬੁਲਾਇਆ ਤੇ ਅਸੀਂ ਜਿਹੜੀ ਸਾਡੇ ਸ਼ਿਵ ਸੈਨਾ ਦੀ ਟੀਮ ਤੇ ਫਾਜ਼ਿਲਕਾ ਵਾਰ ਮੈਮੋਰੀਅਲ ਦੀ ਟੀਮ ਅੱਜ ਜਿਹੜਾ ਉਹਦਾ ਸੰਸਕਾਰ ਕਰਵਾ ਰਹੀ, ਕਿਉਂਕਿ ਉਹਨਾਂ ਕੋਲ ਪੈਸੇ ਨਹੀਂ ਹੈਗੇ ਸੀ ਕੋਈ ਵੀ, ਤੇ ਤਾਂ ਕਰਕੇ ਅਸੀਂ ਜਿਹੜਾ ਹੈ ਵੀ ਅੱਜ ਉਹਨਾਂ ਦਾ ਜਿਹੜਾ ਸੰਸਕਾਰ ਕਰਵਾ ਰਹੇ ਹਾਂ। ਸਾਡੀ ਸੰਸਥਾ ਹਮੇਸ਼ਾ ਹੀ ਸੇਵਾ ਦਾ ਕੰਮ ਕਰਦੀ ਹੈ।